ਲੁਧਿਆਣਾ ਸ਼ਹਿਰ ਦੇ ਵਿੱਚ ਧੜੱਲੇ ਦੇ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ ਬਿਨਾਂ ਨੰਬਰ ਪਲੇਟ ਤੋਂ ਈ-ਰਿਕਸ਼ਾ। ਬਾਈ ਜੀ, ਕੀ ਨਾਂ ਤੁਹਾਡਾ? ਨੰਬਰ ਪਲੇਟ ਕਿਉਂ ਨਹੀਂ ਹੈਗੀ? ਨੰਬਰ ਪਲੇਟ ਕਿਉਂ ਨਹੀਂ ਲਾਈ? ਆਹ ਵੇਖੋ ਜੀ, ਭੱਜਦੇ ਹੋਏ ਨਜ਼ਰ ਆ। ਜਦੋਂ ਤੁਸੀਂ ਸਵਾਲ ਪੁੱਛੋਗੇ ਤਾਂ ਭੱਜਦੇ ਹੋਏ ਤੁਹਾਨੂੰ ਜਿਹੜੇ ਨੇ ਇਹ ਨਜ਼ਰ ਆਣਗੇ। ਚਾਹੀਦੀ ਨਾ ਵਿਦਆਊਟ ਨੰਬਰ ਪਲੇਟ ਪੁਲਿਸ ਵਾਲੇ ਵੀ ਤੁਹਾਡਾ ਚਲਾਨ ਕਰਨਗੇ, ਉੱਦਾਂ ਵੀ ਇਲੀਗਲ ਆਏ।
अप्लाई कर दी है मगर वो आ नहीं रही है नंबर प्लेट।
ਕਿੰਨਾ ਟਾਈਮ ਹੋਇਆ ਅਪਲਾਈ ਕਰਨ ਨੂੰ?
हाँ, 2 साल हो गए।
ਕਿੰਨਾ? ਮੈਂ ਕਹਾਂਗਾ ਜੇਕਰ ਤੁਸੀਂ ਇੱਥੇ ਖੜੋ, ਲੁਧਿਆਣਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਘੁੰਮੋ, ਮੋਰ ਦੈਨ 50% ਤੁਹਾਨੂੰ ਵਿਦਆਊਟ ਨੰਬਰ ਪਲੇਟ ਜਿਹੜੇ ਆ ਈ-ਰਿਕਸ਼ਾ ਨਜ਼ਰ ਆਣਗੇ। ਇੱਕ ਇਹ ਦੇਖ ਸਕਦੇ ਹੋ, ਇਹਨਾਂ ਦੇ ਉੱਤੇ ਵੀ ਤੁਹਾਨੂੰ ਕੋਈ ਜਿਹੜਾ ਨੰਬਰ ਪਲੇਟ ਆ ਉਹ ਨਜ਼ਰ ਨਹੀਂ ਆਊ। The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸ਼ਹਿਰ ਦੇ ਵਿੱਚ ਧੜੱਲੇ ਦੇ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ ਬਿਨਾਂ ਨੰਬਰ ਪਲੇਟ ਤੋਂ ਈ-ਰਿਕਸ਼ਾ। ਜੇਕਰ ਸ਼ਹਿਰ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ, ਕੋਈ ਐਕਸੀਡੈਂਟ ਕਰਕੇ ਭੱਜਦੇ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਟਰੇਸ ਕਰੋਗੇ, ਇਹ ਰੱਬ ਭਰੋਸੇ। ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਮੈਂ ਮੌਜੂਦ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਤੁਹਾਨੂੰ ਈ-ਰਿਕਸ਼ਾ, ਇੱਥੇ ਤੱਕ ਕਿ ਜਿਹੜੇ ਆਟੋ ਨੇ ਵਿਦਆਊਟ ਨੰਬਰ ਪਲੇਟ ਚੱਲਦੇ ਹੋਏ ਨਜ਼ਰ ਆਣਗੇ। ਗੱਲਬਾਤ ਵੀ ਕਰ ਲੈਂਦੇ ਆ ਕਿ ਆਖਿਰਕਾਰ ਕਿਉਂ ਜਿਹੜੀ ਆ ਨੰਬਰ ਪਲੇਟ ਉਹ ਹਲੇ ਤੱਕ ਨਹੀਂ। ਭਾਈ, ਕੀ ਨਾਮ ਹੈ ਆਪਕਾ?
मेरा नाम हरीश कुमार है।
ਨੰਬਰ ਪਲੇਟ ਕਿਉਂ ਨਹੀਂ ਲਾਈ ਤੁਸੀਂ?
हाँ, पुरानी गड्डी है बहुत।
ਨੰਬਰ ਪਲੇਟ ਕਿਉਂ ਨਹੀਂ ਲਾਈ? ਕਿੰਨੀ ਪੁਰਾਣੀ ਹੈ?
हाँ, 2019 मॉडल है।
ਕਿੰਨੀ ਪੁਰਾਣੀ ਹੈ? 2019 ਮਾਡਲ। ਨੰਬਰ ਪਲੇਟ ਤਾਂ ਹੋਣੀ ਚਾਹੀਦੀ ਹੈ ਨਾ।
नहीं, 2019, 2019, 2019 मॉडल में नहीं आ रही थी पहले।
ਤੁਸੀਂ ਫਿਰ ਅਪਲਾਈ ਨਹੀਂ ਕੀਤੀ ਦੁਬਾਰੇ?
हाँ,
ਦੁਬਾਰੇ ਅਪਲਾਈ ਨਹੀਂ ਕੀਤੀ ਤੁਸੀਂ?
नहीं।
ਕਰਨੀ ਚਾਹੀਦੀ ਨਾ। ਵਿਦਆਊਟ ਨੰਬਰ ਪਲੇਟ ਪੁਲਿਸ ਵਾਲੇ ਵੀ ਤੁਹਾਡਾ ਚਲਾਨ ਕਰਨਗੇ, ਉੱਦਾਂ ਵੀ ਇਲੀਗਲ ਆਏ ਕੋਈ, ਤੁਸੀਂ ਕਿਸੇ ਦਾ ਐਕਸੀਡੈਂਟ ਹੋ ਗਿਆ, ਕੁਝ ਹੋ ਗਿਆ, ਪੁਲਿਸ ਕਿੱਦਾਂ ਤੁਹਾਨੂੰ ਟਰੇਸ ਕਰੂਗੀ? ਤੁਹਾਨੂੰ ਪਤਾ ਹੀ ਨਹੀਂ ਬਈ, ਤੁਹਾਨੂੰ ਪਤਾ ਨੰਬਰ ਪਲੇਟ?
अप्लाई कर दी है मगर वो आ नहीं रही है नंबर प्लेट।
ਕਿੰਨਾ ਟਾਈਮ ਹੋਇਆ ਅਪਲਾਈ ਕਰਨ ਨੂੰ?
हाँ, 2 साल हो गए।
ਕਿੰਨਾ? ਤੁਸੀਂ ਚੈੱਕ ਕੀਤਾ ਉਹਦਾ ਸਟੇਟਸ ਚੈੱਕ ਕੀਤਾ, ਕੀ ਆ ਰਿਹਾ ਉੱਥੇ?
सारा कुछ चीज डिब
ਪੁਲਿਸ ਵਾਲੇ ਰੋਕਦੇ ਨਹੀਂ ਤੁਹਾਨੂੰ?
हाँ, पुलिस वाले रोकते हैं।
ਪੁਲਿਸ ਵਾਲੇ ਰੋਕਦੇ ਨਹੀਂ? ਫੇਰ ਨਾ ਤੁਸੀਂ ਯੂਨੀਫਾਰਮ ਪਾਈ ਹੈ?
बोल यूनिफॉर्म किसी ने पाई नहीं है, मेरे पे रखी हुई है।
ਰੱਖੀ ਹੋਈ ਹੈ ਘਰੇ, ਉਹ ਦੁੱਧ ਥੋੜਾ ਦੇ ਰਹੀ ਆ, ਘਰੇ ਰੱਖੀ ਹੋਈ ਆ, ਉਹ ਪਾਣ ਵਾਸਤੇ ਆ।
वो तो पानी ही है।
ਫੇਰ ਪਾਈ ਕਿਉਂ ਨਹੀਂ?
हाँ, पानी है गई।
ਕਦੋਂ ਪਾਣੀ ਆ?
<laughs> पानी है कि यार,
ਪਾਣੀ ਕਦੋਂ ਆ? ਮੈਂ ਉਹੀ ਤਾਂ ਪੁੱਛ ਰਿਹਾ ਵੀ ਈ-ਰਿਕਸ਼ਾ ਤੁਸੀਂ ਬੈਠੇ ਹੋ, ਈ-ਰਿਕਸ਼ਾ ਤੁਸੀਂ ਚਲਾ ਰਹੇ ਹੋ, ਈ-ਰਿਕਸ਼ਾ ਵਾਲੇ ਨੂੰ ਯੂਨੀਫਾਰਮ ਪਾਣੀ ਚਾਹੀਦੀ ਆ, ਉਹ ਪਾਣੀ ਕਦੋਂ ਆ? ਵਿਆਹ ਤੇ ਪਾਣੀ ਆ? ਵਿਆਹ ਤੇ ਪਾਉਂਗੇ?
सारे ही पानी है। जब पुलिस प्रशासन लगाएगा फिर
ਤੁਹਾਨੂੰ ਪਤਾ ਬਈ ਯੂਨੀਫਾਰਮ ਨਾ ਪਾਉਣ ਦਾ ਵੀ ਚਲਾਨ ਆ, ਤੇ ਜੇ ਨੰਬਰ ਪਲੇਟ ਤੁਸੀਂ ਨਾ ਲਾਈ ਉਹਦਾ ਵੀ ਚਲਾਨ ਆ।
उसका भी चालान है।
ਫੇਰ
ਸਾਰਾ ਕੁਝ ਹੈਗਾ ਚਲਾਨ ਯਾਰ।
ਚੱਲ ਰਿਹਾ, ਲੇਕਿਨ ਧੜੱਲੇ ਨਾਲ ਚੱਲ ਰਿਹਾ ਸਭ ਕੁਝ।
ਕੀ ਕਰੀਏ, ਪੁਰਾਣੀ ਗੱਡੀ ਹੈ। अब ਨਵੀਂ ਗੱਡੀ जितनी आ रही ना, ਨੰਬਰ ਪਲੇਟ ਨਾਲ ਹੀ ਆ ਰਹੀ है उसके, ਆਰਸੀ।
ਤੁਸੀਂ ਵੀ ਲਵਾਓ ਫਿਰ, ਅਪਲਾਈ ਕਰੋ, ਕਹੋ ਉਹਨਾਂ ਨੂੰ ਹਲੇ ਤੱਕ ਕਿਉਂ ਨਹੀਂ ਆਈ।
ਗੱਡੀ ਵਿਕ ਵੀ ਪੁਰਾਣੀ।
ਆ ਤੁਸੀਂ ਦੇਖੋ ਤਸਵੀਰਾਂ, ਇਹ ਇੱਕ ਦੀ ਗੱਲ ਕੀਤੀ ਆ, ਲੇਕਿਨ ਜ਼ਿਆਦਾਤਰ ਜਿਹੜੀਆਂ ਨੇ ਤੁਹਾਨੂੰ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਈ-ਰਿਕਸ਼ਾ ਉਹ ਨਜ਼ਰ ਆਣਗੇ। ਇੱਕ ਇਹ ਆ, ਇਹਦੇ ਤੇ ਤੁਸੀਂ ਚੈੱਕ ਕਰ ਲਓ, ਕੋਈ ਨੰਬਰ ਪਲੇਟ ਵਗੈਰਾ ਕੁਝ ਹੈਗਾ ਤਾਂ ਦੱਸ ਦਿਓ। ਕੋਈ ਨੰਬਰ ਪਲੇਟ ਨਹੀਂ ਹੋਣੀ ਹੈ, ਇੱਕਦਮ ਤੋਂ ਪਲੇਨ ਜਿਹੜਾ ਉਹ ਤੁਹਾਨੂੰ ਨਜ਼ਰ ਆਊਗਾ। ਜਿਹੜੇ ਜ਼ਿਆਦਾਤਰ ਮੈਂ ਕਹਾਂਗਾ, ਜੇਕਰ ਤੁਸੀਂ ਇੱਥੇ ਖੜੋ, ਲੁਧਿਆਣਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਘੁੰਮੋ, ਮੋਰ ਦੈਨ 50% ਤੁਹਾਨੂੰ ਵਿਦਆਊਟ ਨੰਬਰ ਪਲੇਟ ਜਿਹੜੇ ਆ ਈ-ਰਿਕਸ਼ਾ ਨਜ਼ਰ ਆਣਗੇ। ਇੱਕ ਇਹ ਦੇਖ ਸਕਦੇ ਹੋ, ਇਹਨਾਂ ਦੇ ਉੱਤੇ ਵੀ ਤੁਹਾਨੂੰ ਕੋਈ ਜਿਹੜਾ ਨੰਬਰ ਪਲੇਟ ਆ ਉਹ ਨਜ਼ਰ ਨਹੀਂ ਆਊਗੀ। ਬਥੇਰੇ ਈ-ਰਿਕਸ਼ਾ ਤੁਹਾਨੂੰ ਅਜਿਹੇ ਮਿਲ ਜਾਣਗੇ ਜਿਨ੍ਹਾਂ ਦੇ ਉੱਤੇ ਨੰਬਰ ਪਲੇਟ ਜਿਹੜੀ ਆ ਨਹੀਂ ਹੋਣਗੀ, ਲੇਕਿਨ ਫਿਰ ਵੀ ਸੜਕ ਤੇ ਉਹ ਦੌੜਦੇ ਹੋਏ ਤੁਹਾਨੂੰ ਨਜ਼ਰ ਆਣਗੇ। ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਜੇਕਰ ਕਿਸੇ ਤਰੀਕੇ ਦਾ ਕੋਈ ਹਾਦਸਾ ਹੁੰਦਾ, ਕੋਈ ਵਾਰਦਾਤ ਹੁੰਦੀ ਆ, ਜੇ ਪੁਲਿਸ ਇਹਨਾਂ ਨੂੰ ਟਰੇਸ ਕਰਨਾ ਚਾਹੇ ਤਾਂ ਕਿਸ ਤਰੀਕੇ ਦੇ ਨਾਲ ਜਿਹੜੀ ਉਹ ਟਰੇਸ ਕਰ ਸਕਦੇ ਆ, ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਲੱਭਿਆ ਜਾ ਸਕਦਾ। ਇੱਕ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਈ-ਰਿਕਸ਼ਾ ਉਹ ਜਾ ਰਿਹਾ, ਇਸ ਦੇ ਉੱਤੇ ਤੁਸੀਂ ਦੇਖੋ ਕਿ ਤੁਹਾਨੂੰ ਜੇ ਕਿਤੇ ਨੰਬਰ ਪਲੇਟ ਨਜ਼ਰ ਆਊਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਵੀ ਜ਼ਰੂਰ ਦੱਸਿਓ ਕਿ ਹਾਂ, ਨੰਬਰ ਪਲੇਟ ਜਿਹੜੀ ਆ ਉਹ ਨਜ਼ਰ ਆ ਰਹੀ ਆ। ਇਹੀ ਵਜ੍ਹਾ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਜਾਮ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ, ਹਾਦਸੇ ਹੁੰਦੇ ਨੇ। ਇੱਕ ਇਹ ਜਿਹੜੀ ਆ ਗੱਡੀ ਜਾ ਰਹੀ ਹੈ, ਇਸ ਦੇ ਉੱਤੇ ਦੇਖੋ, ਤੁਹਾਨੂੰ ਜੇ ਨੰਬਰ ਪਲੇਟ ਨਜ਼ਰ ਆ ਜੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋ। ਨੰਬਰ ਪਲੇਟ ਤੁਹਾਨੂੰ ਜਿਹੜੀ ਆ ਨਜ਼ਰ ਨਹੀਂ ਆਏਗੀ। ਜਿਹੜੀਆਂ ਬਥੇਰੀਆਂ ਗੱਡੀਆਂ ਨੇ, ਈ-ਰਿਕਸ਼ਾ ਨੇ, ਉਹਨਾਂ ਸਭ ਦਾ ਜਿਹੜਾ ਤੁਹਾਨੂੰ ਇਹੀ ਹਾਲ ਲੁਧਿਆਣਾ ਸ਼ਹਿਰ ਦੇ ਵਿੱਚ ਨਜ਼ਰ ਆਊਗਾ ਕਿ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆਣਗੇ। ਤਾਂ ਇਹ ਹਾਲ ਜਿਹੜਾ ਲੁਧਿਆਣਾ ਸ਼ਹਿਰ ਦਾ, ਰੇਲਵੇ ਸਟੇਸ਼ਨ ਦੇ ਬਾਹਰ ਇਸ ਵੇਲੇ ਮੈਂ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ ਇਸ ਵੇਲੇ ਕਿ ਜਿਹੜੇ ਜ਼ਿਆਦਾਤਰ ਈ-ਰਿਕਸ਼ਾ ਨੇ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਣਗੇ, ਇਸ ਤਰੀਕੇ ਦੇ ਨਾਲ ਹੀ ਉਹ ਚੱਲਦੇ ਹੋਏ ਨਜ਼ਰ ਆਣਗੇ। ਆਹ ਦਿਖਾਓ ਵਿਦਆਊਟ ਨੰਬਰ। ਬਾਈ ਜੀ, ਕੀ ਨਾਂ ਤੁਹਾਡਾ? ਨੰਬਰ ਪਲੇਟ ਕਿਉਂ ਨਹੀਂ ਹੈਗੀ? ਨੰਬਰ ਪਲੇਟ ਕਿਉਂ ਨਹੀਂ ਲਾਈ? ਆਹ ਵੇਖੋ ਜੀ, ਭੱਜਦੇ ਹੋਏ ਨਜ਼ਰ ਆ। ਜਦੋਂ ਤੁਸੀਂ ਸਵਾਲ ਪੁੱਛੋਗੇ ਤਾਂ ਭੱਜਦੇ ਹੋਏ ਤੁਹਾਨੂੰ ਜਿਹੜੇ ਨੇ ਇਹ ਨਜ਼ਰ ਆਣਗੇ। ਇਹਨੇ ਇੰਨਾ ਵੀ ਜ਼ਰੂਰੀ ਨਹੀਂ ਸਮਝਦੇ ਕਿ ਨੰਬਰ ਪਲੇਟ ਲਾਈ ਜਾਵੇ ਜਾਂ ਫਿਰ ਸਵਾਲ ਦਾ ਜਿਹੜਾ ਜਵਾਬ। 2 ਮਿੰਟ ਤੁਸੀਂ ਖੜੋ ਤਾਂ 2 ਮਿੰਟ ਦੇ ਵਿੱਚ ਬਥੇਰੇ ਤੁਹਾਨੂੰ। ਬਈ, ਨੰਬਰ ਪਲੇਟ ਕਿਉਂ ਨਹੀਂ ਲਾਈ?
ਨੰਬਰ ਪਲੇਟ ਹਜੇ ਮਿਲਿਆ ਨਹੀਂ ਭਾਈ।
ਕਿੰਨਾ ਸਮਾਂ ਹੋ ਗਿਆ?
ਇਹ ਤਾਂ ਮੈਂ ਸੈਕਿੰਡ ਹੈਂਡ ਲਿੱਤਾ ਭਾਈ ਕਿਸੇ ਕੋਲ।
ਅਪਲਾਈ ਕੀਤਾ ਤੁਸੀਂ?
ਅਪਲਾਈ ਕੀਤਾ ਹੋਇਆ।
ਕਿੰਨੇ ਦਿਨ ਹੋ ਗਏ?
ਹੋ ਗਏ 15-20 ਦਿਨ ਹੋ ਗਏ ਆ।
ਤੁਸੀਂ ਬਿਨਾਂ ਨੰਬਰ ਪਲੇਟ ਤੋਂ ਲਏ ਕਿਉਂ ਆ?
ਸਾਰੇ ਚਲਾ ਰਹੇ ਸੀ ਤਾਂ ਮੈਂ ਵੀ ਲੈ ਲਿਆ।
ਇਲੀਗਲ ਹੋ ਸਕਦੀ ਹੈ, ਕੋਈ ਹਾਦਸਾ ਇਹਦੇ ਤੋਂ ਹੋ ਸਕਦਾ, ਪੁਲਿਸ ਵਾਲੇ ਤੁਹਾਨੂੰ ਫੜ ਕੇ ਚਲਾਨ ਕਰ ਦੇਣਗੇ। ਜੇ ਪਿੱਛੇ ਇਹਨੇ ਵਾਰਦਾਤ ਕੀਤੀ ਹੋਣੀ ਹੈ, ਬੌਂਡ ਹੋ ਜੂਗੀ।
ਅਪਲਾਈ ਕੀਤਾ ਹੋਇਆ।
ਪੁਲਿਸ ਵਾਲੇ ਰੋਕਦੇ ਨਹੀਂ ਤੁਹਾਨੂੰ?
ਰੋਕਦੇ ਆ, ਚਲਾਨ ਕਰਦੇ ਆ।
ਫੇਰ
ਕੀਤਾ ਹੋਇਆ, ਉਹਨਾਂ ਨੂੰ ਕਿਹਾ, ਅਪਲਾਈ ਕੀਤਾ।
ਤੇ ਯੂਨੀਫਾਰਮ ਵੀ ਨਹੀਂ ਪਾਈ ਤੁਸੀਂ?
ਸਾਰੇ ਨਹੀਂ ਪਾ ਰਹੇ ਭਾਜੀ, ਠੰਡ ਦਾ ਟਾਈਮ ਆ ਗਿਆ।
ਸਾਰੇ ਨਹੀਂ ਪਾ ਰਹੇ, ਇਸ ਕਰਕੇ ਆਪਾਂ ਵੀ ਨਹੀਂ ਪਾ ਰਹੇ ਕਿਉਂਕਿ ਠੰਡ ਆ। ਇਹ ਹਾਲ ਜਿਹੜਾ ਲੁਧਿਆਣਾ ਸ਼ਹਿਰ ਦਾ ਹੈਗਾ ਵਾ। ਇੱਕ ਹੋਰ ਸਾਹਮਣੇ ਜਿਹੜਾ ਈ ਰਿਕਸ਼ਾ ਤੁਹਾਨੂੰ ਨਜ਼ਰ ਆਊਗਾ, ਉਹਨਾਂ ਤੋਂ ਵੀ ਗੱਲਬਾਤ ਕਰ ਲੈਣਾ। ਸਰ, ਨੰਬਰ ਪਲੇਟ ਕਿਉਂ ਨਹੀਂ ਲਾਈ ਤੁਸੀਂ?
ਨੰਬਰ ਪਲੇਟ ਆਈ ਨਹੀਂ ਹੈ ਜੀ ਅਜੇ, ਆਰਸੀ ਨਹੀਂ ਆਈ ਜੀ।
ਕਿੰਨਾ ਨੰਬਰ ਪਲੇਟ ਤਾਂ ਆ ਜਾਣੀ ਚਾਹੀਦੀ, ਕਿੰਨਾ ਸਮਾਂ ਹੋ ਗਿਆ?
ਹੋ ਗਿਆ 2.5 ਕੁ ਮਹੀਨੇ ਜੀ।
ਨਵੀਂ ਲਈ ਸੀ, ਪੁਰਾਣੀ ਲਈ ਸੀ?
ਪੁਰਾਣੀ ਲਈ ਸੀ ਕਿਸੇ ਕੋਲ ਜੀ।
ਵਿਦਆਊਟ ਨੰਬਰ ਪਲੇਟ ਕਿਉਂ ਲਿੱਤੀ ਆ ਤੁਸੀਂ?
ਹਾਂਜੀ।
ਵਿਦਆਊਟ ਨੰਬਰ ਪਲੇਟ ਕਿਉਂ ਲਿੱਤੀ ਹੈ?
ਨਹੀਂ ਨਹੀਂ, ਉਹ ਕਰਾ ਕੇ ਦਊਗਾ ਜੀ ਸਾਨੂੰ ਟ੍ਰਾਂਸਫਰ।
ਕੀ ਪਤਾ ਇਹਨੇ ਪਿੱਛੇ ਕੋਈ ਹਾਦਸਾ ਕੀਤਾ ਹੋਵੇ, ਕੋਈ ਐਕਸੀਡੈਂਟ ਕੀਤਾ ਹੋਵੇ, ਕੋਈ ਚਲਾਨ ਕੀਤੇ ਹੋਣੇ ਨੇ।
ਨਹੀਂ, ਮੇਰੇ ਕੋਲ ਬਿਲਕੁਲ ਪ੍ਰੂਫ ਆ ਜੀ ਉਹਦੇ ਸਾਰੇ।
ਸਾਰੇ ਪ੍ਰੂਫ ਆ ਬਈ ਪਿੱਛੋਂ ਇੱਕਦਮ ਓਕੇ ਆ ਨਾ?
ਹਾਂਜੀ ਹਾਂਜੀ।
ਤੁਸੀਂ ਯੂਨੀਫਾਰਮ ਪਾਈ ਹੈ,
ਯੂਨੀਫਾਰਮ ਅਜੇ ਬਸ ਪਾ ਲੈਂਦੇ ਆ ਜੀ।
ਕਦੋਂ ਪਾਉਂਗੇ?
ਆ ਗ੍ਰੇ ਉਹਦਾ ਗ੍ਰੇ ਯੂਨੀਫਾਰਮ ਇਹੀ ਹੈ, ਠੰਡ ਬਹੁਤ ਹੋ ਗਈ ਜੀ ਹੁਣ।
ਤੁਹਾਡੇ ਚਲਾਨ ਨਹੀਂ ਕਰਦੇ ਪੁਲਿਸ ਵਾਲੇ?
ਕੱਟਦੇ ਜੀ।
ਫੇਰ ਕਿਉਂ ਨਹੀਂ ਪਾਈ ਤੁਸੀਂ ਯੂਨੀਫਾਰਮ?
ਉਹ ਯੂਨੀਫਾਰਮ।
ਅੱਛਾ, ਮੈਨੂੰ ਇਹ ਦੱਸੋ ਬਈ ਤੁਸੀਂ ਆਪ ਸਮਝਦਾਰ ਹੋ, ਕੋਈ ਸ਼ਰਾਰਤੀ ਅਨਸਰ ਆ ਜੇ ਲੁਧਿਆਣਾ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਪਲੇਟ ਦਾ ਈ ਰਿਕਸ਼ਾ ਚੱਕ ਕੇ ਬਿਨਾਂ ਯੂਨੀਫਾਰਮ ਤੋਂ, ਇੱਕ ਆਮ ਬੰਦਾ, ਈਵਨ ਕਿ ਤੁਸੀਂ ਵੀ ਕਿਵੇਂ ਆਈਡੈਂਟੀਫਾਈ ਕਰੋਗੇ ਬਈ ਇਹ ਐਕਚੁਅਲੀ ਰਿਕਸ਼ਾ ਵਾਲਾ ਵਾ ਜਾਂ ਸ਼ਰਾਰਤੀ ਅਨਸਰ ਆ?
ਹਾਂਜੀ। ਬਿਲਕੁਲ ਜੀ। ਬਿਲਕੁਲ ਨਹੀਂ ਕਰ ਸਕਦੇ ਜੀ।
ਫਰਕ ਹੈਗਾ ਕੋਈ?
ਨਹੀਂ ਜੀ, ਨਹੀਂ।
ਕੁਝ ਵੀ ਕਰ ਸਕਦਾ ਨਾ ਬੰਦਾ।
ਬਿਲਕੁਲ ਜੀ।
ਫਿਰ ਯੂਨੀਫਾਰਮ ਪਾਣੀ ਚਾਹੀਦੀ ਕਿ ਨਹੀਂ?
ਪਾਣੀ ਚਾਹੀਦੀ ਹੈ ਜੀ, ਬਿਲਕੁਲ।
ਕਦੋਂ ਤੋਂ ਸ਼ੁਰੂ ਕਰੋਗੇ ਪਾਣਾ?
ਉਹ ਮੈਂ ਗਰਮੀਆਂ ਦੀ ਹੈ ਜੀ, ਹੁਣ ਠੰਡ ਆ ਗਈ ਹੈ, ਹੁਣ ਪਾਉਂਦੇ ਆ ਜੀ।
ਕੋਟੀ ਪਾ ਲਓ ਉੱਪਰ ਥੱਲੇ ਜਿਹੜੀ ਉਹ ਹੈਗੀ, ਘੱਟੋ ਘੱਟ ਉਹ ਤਾਂ ਪਾਓ।
ਠੀਕ ਹੈ ਸਰ, ਪਾਉਂਦੇ ਆ ਜੀ, ਪਾਉਂਦੇ।
ਇਹ ਹਾਲ ਲੁਧਿਆਣਾ ਸ਼ਹਿਰ ਦਾ। ਸਾਹਮਣੇ ਤੁਹਾਨੂੰ ਜਿੰਨੇ ਈ ਰਿਕਸ਼ਾ ਨਜ਼ਰ ਆਣਗੇ, ਮੋਰ ਦੈਨ 50% ਜਿਹੜੇ ਨੇ ਉਹਨਾਂ ਦੇ ਵਿੱਚ ਉਹ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਤੁਹਾਨੂੰ ਨਜ਼ਰ ਆਣਗੇ। ਨਾ ਕਿਸੇ ਨੇ ਯੂਨੀਫਾਰਮ ਪਾਈ ਹੋਏਗੀ, ਨਾ ਕਿਸੇ ਨੇ ਜਿਹੜੀ ਆ ਨੰਬਰ ਪਲੇਟ ਉਹ ਜਿਹੜੀ ਆ ਲਾਈ ਹੋਏਗੀ। ਲੇਕਿਨ ਉਸ ਤੋਂ ਬਾਵਜੂਦ ਵੀ ਜਦੋਂ ਸਵਾਲ ਕਰੋ ਤਾਂ ਕਹਿੰਦੇ ਨੇ ਜੀ ਐਵੇਂ ਹੀ ਚੱਲ ਰਿਹਾ, ਸਾਰੇ ਇਦਾਂ ਹੀ ਕਰ ਰਹੇ ਨੇ, ਤਾਂ ਕਰਕੇ ਆਪਾਂ ਵੀ ਇਦਾਂ ਹੀ ਕਰਾਂਗੇ। ਇਹ ਹਾਲ ਲੁਧਿਆਣਾ ਸ਼ਹਿਰ ਦਾ ਵਾ, ਜਿੱਥੇ ਧੜੱਲੇ ਦੇ ਨਾਲ ਜਿਹੜੇ ਨੇ ਵਿਦਆਊਟ ਨੰਬਰ ਪਲੇਟ ਈ ਰਿਕਸ਼ਾ ਚੱਲਦੇ ਹੋਏ ਨਜ਼ਰ ਆ ਰਹੇ। ਜੇਕਰ ਕੋਈ ਸ਼ਰਾਰਤੀ ਅਨਸਰ ਵਿੱਚ ਸ਼ਾਮਲ ਹੋ ਕੇ ਇਸ ਤਰੀਕੇ ਦੇ ਨਾਲ ਕਿਸੇ ਹਾਦਸੇ ਨੂੰ ਅੰਜਾਮ ਦੇ ਦੇ, ਕਿਸੇ ਵਾਰਦਾਤ ਨੂੰ ਅੰਜਾਮ ਦੇ ਦੇ, ਕਿਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਆਈਡੈਂਟੀਫਾਈ ਕਰੋਗੇ, ਇਹ ਤੁਹਾਡੇ ਉੱਪਰ ਹੈ। ਜਦੋਂ ਤੁਸੀਂ 5 ਮਿੰਟ ਖੜੋਗੇ ਤਾਂ ਤੁਹਾਨੂੰ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਈ ਰਿਕਸ਼ਾ। ਸਰ, ਨੰਬਰ ਪਲੇਟ ਕਹਾਂ ਹੈ ਆਪਕੀ? ਇਹ ਦੇਖੋ ਜੀ, ਨਾ ਇਹਨਾਂ ਨੇ ਰੁਕਣਾ, ਨਾ ਇਹਨਾਂ ਨੇ ਸਵਾਲ ਦਾ ਜਵਾਬ ਦੇਣਾ, ਕਿਉਂਕਿ ਇਦਾਂ ਹੀ ਚੱਲ ਰਿਹਾ ਤਾਂ ਇਦਾਂ ਹੀ ਫਿਰ ਆਪਾਂ ਵੀ ਚੱਲਾਂਗੇ। ਹਾਂ, ਲੁਧਿਆਣਾ ਸ਼ਹਿਰ ਦਾ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਬਿਨਾਂ ਨੰਬਰ ਪਲੇਟ ਤੋਂ ਹੀ ਰਿਕਸ਼ਾ ਚੱਲਦੇ ਹੋਏ ਨਜ਼ਰ ਆ ਰਹੇ ਨੇ।